ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਠੀਕ ਹੋ ਗਈਆਂ ਤਾਂ ਕਰਕੇ ਹੀ ਅਸੀਂ ਵੀਡੀਓ ਬਣਾਉਣ ਲੱਗੇ ਹਾਂ, ਅਦਰਵਾਈਜ਼ ਤਾਂ ਪੋਸੀਬਲ ਨਹੀਂ ਸੀਗਾ। ਪਹਿਲਾਂ ਤਾਂ ਆਪਣੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਸਾਡੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਆਪਣੀ ਵੀਡੀਓ ਦਾ ਟਾਈਮ ਰਹੂਗਾ ਜੀ ਸ਼ਾਮ ਨੂੰ 5 ਵਜੇ, ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ, ਠੀਕ ਹੈ ਜੀ। ਤੇ ਜਿਹੜਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ, ਜੋ ਵੀ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ WhatsApp ਕਰ ਦਿਓ। ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਆਪਣੀ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚ ਜਾਊਗਾ, ਠੀਕ ਹੈ ਜੀ। ਤੇ ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਕਈ ਭੈਣਾਂ ਫਿਰ ਵੀ ਮੈਨੂੰ ਪੁੱਛਦੀਆਂ ਰਹਿੰਦੀਆਂ ਕੈਸ਼ ਔਨ ਡਿਲੀਵਰੀ ਹੈਗੀ, ਜੋ ਮੈਂ ਡੇਲੀ ਦੱਸਦੀ ਹਾਂ, ਇਹ ਮੇਰੀ ਜ਼ੁਬਾਨ ਤੇ ਚੜ੍ਹ ਚੁੱਕਿਆ ਕਿ ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਆਨਲਾਈਨ ਪੇਮੈਂਟ ਹੈ ਜਿਹੜੀ ਗੂਗਲ ਪੇ ਕਰੋ, ਪੇਟੀਐਮ ਕਰੋ ਜਾਂ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਹੈ ਜਿਹੜੀ ਤੁਸੀਂ ਪਾ ਸਕਦੇ ਹੋ, ਠੀਕ ਹੈ ਜੀ। ਅਗਲੀ ਗੱਲ ਕਿ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਭੈਣਾਂ ਫੋਨ ਕਰ ਕਰਕੇ ਹਾਲ ਚਾਲ ਪੁੱਛਦੀਆਂ ਨੇ, ਫੋਨ ਕਰਕੇ ਵੀ ਪੁੱਛਦੀਆਂ ਨੇ ਕਿ ਤੁਸੀਂ ਵੀਡੀਓ ਕਿਉਂ ਨਹੀਂ ਪਾਈ, ਹੈ ਨਾ, ਤੇ ਵੀ ਠੀਕ ਠਾਕ ਹੋ ਤੁਸੀਂ। ਸੋ ਹੁਣ ਆਪਾਂ ਠੀਕ ਹੈ, ਹੁਣ ਆਪਾਂ ਰੈਗੂਲਰ ਕੋਸ਼ਿਸ਼ ਕਰਾਂਗੇ ਵੀਡੀਓ ਪਾਉਣ ਦੀ। ਪ੍ਰਮਾਤਮਾ ਤੰਦਰੁਸਤੀ ਰੱਖੇ, ਸਾਰਾ ਕੁਝ ਠੀਕ ਠਾਕ ਰੱਖੇ, ਠੀਕ ਹੈ ਜੀ। ਸੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਇੱਕ ਸੂਟ ਨੂੰ ਛੱਡ ਕੇ ਬਾਕੀ ਜਿੰਨੇ ਵੀ ਸੂਟ ਰਹਿਣਗੇ ਸਾਰਿਆਂ ਦੀ ਜਿਹੜੀ ਪ੍ਰਾਈਸ ਰਹੂਗੀ ਉਹ 1300-1300 ਰਹੂਗੀ, ਠੀਕ ਹੈ ਜੀ। ਤੇ ਜਿਹੜਾ ਸਟੱਫ ਹੋਊਗਾ ਉਹ ਅੱਜ ਕੱਲ੍ਹ ਜਿਵੇਂ ਤੁਹਾਨੂੰ ਪਤਾ ਵੀ ਕਿੰਨੇ ਸਾਰੇ ਸਟੱਫ ਮਾਰਕੀਟ ਦੇ ਵਿੱਚ ਆਏ ਹੋਏ ਨੇ, ਹਨਾ, ਅਲੱਗ-ਅਲੱਗ ਨਾਮ ਨੇ ਉਹਨਾਂ ਦੇ, ਤੇ ਵਿਚਿੱਤਰਾ ਇਹਦਾ ਨਾਮ ਹੈਗਾ ਜਿਹੜਾ ਸਟੱਫ ਦਾ, ਵਿਚਿੱਤਰਾ। ਪਹਿਲਾਂ ਵੀ ਆਪਾਂ ਇਹ ਦੇ ਚੁੱਕੇ ਹਾਂ ਭੈਣਾਂ ਨੂੰ। ਸੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਪਹਿਲਾ ਹੀ ਸੂਟ ਆ ਜਿਹੜਾ ਉਹਦਾ ਇੰਨਾ ਸੋਹਣਾ ਕਲਰ ਹੈ, ਇੰਨਾ ਸੋਹਣਾ ਕਲਰ ਹੈ, ਬਹੁਤ ਜ਼ਿਆਦਾ। ਲਓ ਜੀ, ਪਹਿਲਾ ਹੀ ਸੂਟ ਆ ਜਿਹੜਾ, ਕਲਰ ਬਹੁਤ ਜ਼ਿਆਦਾ ਸੋਹਣਾ ਉਹਦਾ, ਆ ਲਓ। ਤੇ ਘੇਰੇ ਦਾ ਵਰਕ ਹੋਇਆ ਵਾ। ਪਹਿਲਾਂ ਮੈਂ ਤੁਹਾਨੂੰ ਨਾਪ ਦਿਆਂ ਘੇਰਾ, ਫਿਰ ਮੈਂ ਤੁਹਾਨੂੰ ਚੰਗੀ ਤਰ੍ਹਾਂ ਡਿਜ਼ਾਈਨ ਦੱਸਦੀ ਹਾਂ। ਆਪਣਾ ਇੰਚੀ ਟੇਪ ਕਿੱਧਰ ਗਿਆ ਬਈ? ਉਹ ਪਿਆ। ਹੁਣ ਆਪਾਂ ਛੇਤੀ ਗੁੰਮਣ ਨਹੀਂ ਦਿੰਦੇ ਇੰਚੀ ਟੇਪ। ਪਹਿਲਾਂ ਮੈਂ ਘੇਰਾ ਨਾਪ ਦਿਆਂ, ਫਿਰ ਦੱਸਦੇ ਹਾਂ ਆਪਾਂ ਤੁਹਾਨੂੰ ਡਿਜ਼ਾਈਨ ਬਾਰੇ। ਲਓ ਜੀ, 24 ਘੇਰਾ ਇਹਦਾ, ਠੀਕ ਹੈ। ਤੁਸੀਂ ਜਿੰਨਾ ਮਰਜ਼ੀ ਰੱਖ ਸਕਦੇ ਹੋ, 24 ਤੱਕ ਰੈਡੀ ਕੀਤਾ ਹੋਇਆ ਘੇਰਾ। ਲਓ ਹੁਣ ਮੈਂ ਤੁਹਾਨੂੰ ਇਹਦਾ ਡਿਜ਼ਾਈਨ ਦਿਖਾਉਣੀ ਆ। ਇਹ ਲਓ, ਕਲਰ ਸਹੀ ਆ ਰਿਹਾ ਵੀ?
ਕੋਲੇ ਆ ਕੇ ਤਾਂ ਘੱਟ ਸਹੀ ਹੈ।
ਹਾਂ, ਦੂਰੋਂ ਸਹੀ ਆਉਂਦਾ ਹੁੰਦਾ।
ਇੱਥੇ।
ਵਰਕ ਦਿਖਾ ਦੇ ਪਹਿਲਾਂ ਨੇੜਿਓਂ, ਕਲਰ ਤਾਂ ਬਾਅਦ ਚ ਵੀ ਪਤਾ ਲੱਗ ਜੂਗਾ। ਵਰਕ ਆ ਜਿਹੜਾ ਉਹ ਨੇੜਿਓਂ ਹੀ ਕਲੀਅਰ ਹੁੰਦਾ। ਜਰੀ ਦਾ ਵਰਕ ਔਰ ਥ੍ਰੈਡ ਵਰਕ ਹੋਇਆ ਹੋਇਆ ਜੀ, ਠੀਕ ਹੈ ਜੀ। ਇਹ ਹੈਗਾ ਜੀ ਇਹਦਾ ਘੇਰੇ ਦਾ ਵਰਕ, ਘੇਰਾ ਹੈਗਾ 24 ਤੇ ਇਹ ਹੈਗਾ ਇਹਦਾ ਬਾਜੂ ਦਾ ਵਰਕ। ਵਰਕ ਦੀ ਸਫਾਈ ਦੀ ਕੋਈ ਪ੍ਰੋਬਲਮ ਨਹੀਂ ਹੈਗੀ, ਬਹੁਤ ਹੀ ਜ਼ਿਆਦਾ ਸੋਹਣਾ ਵਰਕ ਹੋਇਆ ਹੋਇਆ। ਕਲੋਜ਼ ਕਰਕੇ ਦਿਖਾ ਦਿੰਨੇ ਆਪਾਂ ਤੁਹਾਨੂੰ।
ਠੀਕ ਹੈ। ਤੇ ਸਟੱਫ ਬਹੁਤ ਸੋਹਣਾ ਸ਼ਾਈਨ ਕਰਦਾ, ਪਰ ਲਾਈਨਿੰਗ ਲੱਗੂਗੀ। ਜਿੰਨੇ ਵੀ ਸੂਟ ਅੱਜ ਤੁਹਾਨੂੰ ਦਿਖਾਵਾਂਗੇ, ਸਾਰਿਆਂ ਤੇ ਲਾਈਨਿੰਗ ਲੱਗੂਗੀ, ਮੈਂ ਤੁਹਾਨੂੰ ਪਹਿਲਾਂ ਦੱਸਦਾ, ਠੀਕ ਹੈ। ਫਿਰ ਐ ਨਾ ਕਹੋ ਕਿ ਤੁਸੀਂ ਦੱਸਿਆ ਨਹੀਂ ਤੇ ਅਸੀਂ ਲਾਈਨਿੰਗ ਵਾਲਾ ਲੈਣਾ ਨਹੀਂ ਸੀ। ਉਹ ਭੈਣਾਂ ਲਿਓ ਜਿਨ੍ਹਾਂ ਨੂੰ ਲਾਈਨਿੰਗ ਲਾਉਣ 'ਚ ਕੋਈ ਪ੍ਰੋਬਲਮ ਨਹੀਂ ਹੈਗੀ, ਠੀਕ ਹੈ। ਕਲਰ ਤੁਸੀਂ ਦੇਖ ਰਹੇ ਹੋ ਸਹੀ ਆ ਰਿਹਾ, ਕਲਰ ਸਮਝ ਨਹੀਂ ਆਉਂਦੀ ਮੈਨੂੰ,
ਥੋੜਾ ਜਿਹਾ ਫਰਕ ਹੈ।
ਮੈਂ ਦੱਸ ਨਹੀਂ ਸਕਦੀ ਵੀ ਇਹ ਕਲਰ ਕਿਹੜਾ ਹੈ, ਪਰ ਗ੍ਰੀਨ ਫੈਮਿਲੀ 'ਚ ਹੈ ਔਰ ਬਹੁਤ ਮਿੱਠਾ ਮਿੱਠਾ ਜਿਹਾ ਗ੍ਰੀਨ ਹੈ, ਠੀਕ ਹੈ ਜੀ, ਇੰਗਲਿਸ਼ ਜਿਹਾ ਗ੍ਰੀਨ ਹੈ। ਬਹੁਤ ਜ਼ਿਆਦਾ ਪਿਆਰਾ ਸੂਟ ਹੈ। ਪ੍ਰਾਈਸ ਪਹਿਲਾਂ ਹੀ ਦੱਸਤਾ 1300 ਰੁਪਏ, ਠੀਕ ਹੈ। ਲਓ ਜੀ, ਅਗਲਾ ਸੂਟ ਹੈ ਜਿਹੜਾ ਇਹ ਹੈਗਾ ਰੈੱਡ ਕਲਰ ਦੇ ਵਿੱਚ, ਸਟੱਫ ਉਹੀ ਰਹੂਗਾ ਜਿਹੜਾ ਤੁਹਾਨੂੰ ਮੈਂ ਪਹਿਲਾਂ ਦੱਸਿਆ, ਵਿਚਿੱਤਰਾ, ਠੀਕ ਹੈ ਜੀ। ਲਓ, ਇਹਦਾ ਵਰਕ ਦੇਖੋ ਕਿੰਨਾ ਸੋਹਣਾ ਵਰਕ ਹੋਇਆ ਹੋਇਆ ਇਹਦੇ ਤੇ। ਇਹ ਲਓ
ਗਲਾ
ਜਰੀ ਵਰਕ ਔਰ ਥੋੜਾ ਥੋੜਾ ਜਿਹੜਾ ਫਰੋਜ਼ੀ ਬੂਟੀ ਦਿਖ ਰਹੀ ਆ ਉਹ ਹੈਗਾ ਥ੍ਰੈਡ ਵਰਕ। ਤੇ ਇੱਕ ਇਹਦੇ ਵਰਕ ਹੋਇਆ ਹੋਇਆ ਜੀ ਬਾਜੂ ਤੇ ਸਲਵਾਰ ਤੇ। ਆ ਲਓ, ਇਹ ਹੈਗਾ ਇਹਦਾ ਸਲਵਾਰ ਦਾ ਵਰਕ, ਬਹੁਤ ਸੋਹਣਾ ਵਰਕ ਹੋਇਆ ਹੋਇਆ ਸਲਵਾਰ ਦਾ, ਬਹੁਤ ਜ਼ਿਆਦਾ, ਠੀਕ ਹੈ।
ਬਹੁਤ ਸੋਹਣਾ,
ਤੇ ਇਹਦੇ ਨਾਲ ਦਾ ਹੀ ਮੇਰੇ ਖਿਆਲ ਬਾਜੂ ਦਾ, ਹਾਂ ਇਹਦੇ ਨਾਲ ਦਾ ਹੀ ਵਰਕ ਹੈ ਜਿਹੜਾ ਬਾਜੂ ਤੇ ਹੋਇਆ ਹੋਇਆ। ਲਓ, ਬਿਲਕੁਲ ਸੇਮ ਵਰਕ ਹੈ, ਖੜ ਜਾਓ, ਠੀਕ ਹੈ ਜੀ। ਜਰੀ ਵਰਕ ਔਰ ਥ੍ਰੈਡ ਵਰਕ, ਬਹੁਤ ਪਿਆਰਾ ਸੂਟ ਹੈ। ਦੁਬਾਰਾ ਗਲੇ ਦਾ ਵਰਕ ਤੁਹਾਨੂੰ ਫੇਰ ਦਿਖਾ ਦਾਂ, ਗਲੇ ਤੇ ਬਹੁਤ ਸੋਹਣਾ ਵਰਕ ਹੋਇਆ ਹੋਇਆ। ਕਿੱਥੇ ਗਿਆ? ਓਏ ਇੱਧਰ ਗੁੰਮ ਗਿਆ।
ਬਹੁਤ ਗਿਆ,
ਆ ਲਓ, ਇਹ ਵਾਲਾ ਵਰਕ ਹੋਇਆ ਹੋਇਆ ਗਲੇ ਤੇ, ਗਲੇ ਤੇ ਵਰਕ ਹੈ, ਸਲਵਾਰ ਤੇ ਵਰਕ ਹੈ ਔਰ ਬਾਜੂ ਤੇ ਵਰਕ ਹੈ, ਠੀਕ ਹੈ।
ਬਹੁਤ ਸੋਹਣਾ।
ਬਹੁਤ ਸੋਹਣਾ ਸੂਟ ਹੈ। ਤੇ ਪ੍ਰਾਈਸ ਰੇਂਜ
ਆ ਕਿਵੇਂ ਬੂਟੀ ਜੀ ਮੂਹਰੇ?
ਨਹੀਂ ਨਹੀਂ, ਇਹ ਤਾਂ ਉਹੀ ਹੈ, ਸਲਵਾਰ ਤੇ ਬਾਜੂ ਹੈ।
ਅੱਛਾ, ਠੀਕ ਠੀਕ।
ਤੇ ਪ੍ਰਾਈਸ ਰੇਂਜ ਰਹੂਗੀ 1300 ਰੁਪਏ। ਅਗਲਾ ਜਿਹੜਾ ਸੂਟ ਹੈ ਇਹ ਨਾ ਕਰੇਪ ਦੀ ਤਰ੍ਹਾਂ ਲੱਗਦਾ ਹੈ, ਇਹ ਵਿਚਿੱਤਰਾ ਵਿੱਚੋਂ ਨਹੀਂ ਹੈਗਾ, ਸਿਲਕ ਵਰਗਾ ਹੈ, ਸਿਲਕ ਲੱਗਦੀ ਹੈ ਮੈਨੂੰ ਤਾਂ ਇਹ ਸਿਲਕ ਵਰਗਾ ਹੈ ਜੀ। ਸਟੱਫ ਹੈ ਜਿਹੜਾ ਬਹੁਤ ਸੋਹਣਾ ਤੇ ਔਰ ਇਹ ਨਾ ਉਹ ਹੈ ਵਿੱਚ ਇਹਦੇ ਸੈਲਫ ਪ੍ਰਿੰਟ ਹੈ ਤੇ ਰਸਟ ਔਰੇਂਜ ਕਲਰ ਹੈ, ਯੈਲੋ ਕਲਰ ਨਹੀਂ ਹੈਗਾ ਤੇ ਨਾ ਹੀ ਇਹ ਵੀ ਤਿੱਖਾ ਜਿਹਾ ਔਰੇਂਜ ਕਲਰ ਹੈ, ਰਸਟ ਔਰੇਂਜ ਕਲਰ ਹੈ, ਠੀਕ ਹੈ ਜੀ।
ਵਿੱਚ ਡਿਜ਼ਾਈਨ ਹੈ।
ਲਓ ਆਪਾਂ ਪੂਰਾ ਖੋਲ ਕੇ ਦਿਖਾਉਣੀ ਆ ਤੁਹਾਨੂੰ। ਲਓ, ਇਹ ਹੋਇਆ ਵਾ ਇਹਦੇ ਫਰੰਟ ਤੇ ਵਰਕ, ਪੈਨਲ ਬਣੇ ਹੋਏ ਨੇ, ਠੀਕ ਹੈ ਜੀ। ਵਿੱਚ ਇਹਦੇ ਫਲਾਵਰ ਬਣੇ ਹੋਏ ਨੇ ਪੈਨਲ ਦੇ। ਲੈਂਥ ਮੈਂ ਤੁਹਾਨੂੰ ਨਾਪ ਕੇ ਦੱਸ ਦਿੰਨੀ ਆ, ਠੀਕ ਹੈ। ਇਹ ਲੈਂਥ ਨਾਪ ਦੇਣੀ ਆ। ਲੈਂਥ ਹੈਗੀ ਹੈ ਜੀ 45 ਤੋਂ ਵੀ ਥੋੜੀ ਜਿਹੀ ਉੱਪਰ ਹੀ ਹੈ, 45.25 ਹੈ ਲੈਂਥ ਇਹਦੀ, ਠੀਕ ਹੈ। ਬਹੁਤ ਸੋਹਣਾ ਸੂਟ ਬਣਿਆ ਹੋਇਆ, ਪੈਨਲ ਵਰਕ ਹੋਇਆ ਵਾ। ਹੁਣ ਇਹਦੇ ਤੁਹਾਨੂੰ ਮੈਂ ਬਾਜੂ ਦਾ ਵਰਕ ਦਿਖਾ ਦਿੰਨੀ ਆ। ਸਟੱਫ ਦੇ ਵਿੱਚ ਪਹਿਲਾਂ ਹੀ ਸੈਲਫ ਪ੍ਰਿੰਟ ਹੈ। ਲਓ ਜੀ, ਇਹ ਹੈਗਾ ਇਹਦਾ ਬਾਜੂ ਵਰਕ, ਠੀਕ ਹੈ। ਔਰ ਵਰਕ ਬਹੁਤ ਸਾਫ਼ ਹੋਇਆ ਹੋਇਆ, ਐਨ ਗੱਡਮਾ ਵਰਕ ਪਿਆ ਤੇ ਪ੍ਰਾਈਸ 1300 ਰੁਪਏ।
ਅਗਲਾ ਜਿਹੜਾ ਉਹੀ ਵਿਚਿੱਤਰਾ ਵਾਲਾ, ਤੇ ਕਲਰ ਵੀ ਬਹੁਤ ਸੋਹਣਾ ਹੈ ਤੇ ਵਰਕ ਵੀ ਬਹੁਤ ਸੋਹਣਾ ਹੈ। ਆਹ ਲਓ, ਸਫਾਈ ਦੀ ਤੁਹਾਨੂੰ ਵਰਕ ਦੀ ਬਿਲਕੁਲ ਵੀ ਪ੍ਰੋਬਲਮ ਨਹੀਂ ਆਊਗੀ। ਠੀਕ ਹੈ, ਬਹੁਤ ਜ਼ਿਆਦਾ ਸੋਹਣਾ ਹੈ, ਵਰਕ ਹੋਇਆ ਹੋਇਆ। ਤੇ ਮੇਰੇ ਖਿਆਲ ਨਾਲ ਲੈਂਥ ਦੀ ਕੋਈ ਬਾਹਲੀ ਨਾਪਣ ਦੀ ਲੋੜ ਵੀ ਨਹੀਂ ਹੈਗੀ, ਫੇਰ ਵੀ ਨਾਪ ਦਿੰਨੇ ਹਾਂ। ਜਿੱਥੋਂ ਤੱਕ ਬੂਟੀ ਪਈ ਹੋਈ ਆ, ਆਪਾਂ ਉਹ ਨਾਪ ਦਿੰਨੇ ਆ, ਉੱਪਰਲੀ ਬੂਟੀ ਤੋਂ ਲੈ ਕੇ ਨੀਚੇ ਵਾਲੀ ਬੂਟੀ ਤੱਕ। ਇਹ 40 ਹੈ, ਪਰ ਬੂਟੀ ਹੈ ਜਿਹੜੀ ਉਹਨੂੰ ਆਪਾਂ ਮੋਢੇ ਤੱਕ ਤਾਂ ਲਿਜਾਵਾਂਗੇ ਨਹੀਂ, ਠੀਕ ਹੈ, ਗਲੇ ਤੱਕ ਹੀ ਰੱਖਾਂਗੇ। ਸੋ ਲੈਂਥ ਹੈ ਜਿਹੜੀ ਤੁਸੀਂ
ਇਹ ਰੰਗ ਕਿਹੜਾ, ਗ੍ਰੀਨ ਜਿਹਾ ਨਹੀਂ?
ਰੰਗ, ਲੈਂਥ ਤੁਸੀਂ ਆਪਣੀ ਮਰਜ਼ੀ ਨਾਲ ਰੱਖ ਸਕਦੇ ਹੋ। ਹਾਂ, ਗ੍ਰੀਨ ਜਿਹਾ ਹੈਗਾ, ਫਿੱਕਾ ਜਿਹਾ ਹੈ।
ਇਹ 'ਚ ਸ਼ਰਦਈ ਆਉਂਦਾ ਨਾ।
ਫਰੋਜ਼ੀ ਨਹੀਂ ਹੈਗਾ ਇਹ।
ਇਹ ਫਰੋਜੀ ਆਉਣ ਲੱਗ ਜਾਂਦਾ ਇਹਦੇ 'ਚ।
ਬਹੁਤ ਜ਼ਿਆਦਾ ਸੋਹਣਾ ਕਲਰ ਹੈ, ਬਹੁਤ ਜ਼ਿਆਦਾ। ਤੇ ਇਹ ਹੈਗਾ ਜੀ ਇਹਦਾ ਬੂਟੀ ਪਈ ਹੋਈ ਹੈ ਇੱਕ ਇੱਕ ਬਾਜੂ ਤੇ, ਜਿਸ ਤਰ੍ਹਾਂ ਫਰੰਟ ਤੇ ਬੂਟੀਆਂ ਪਈਆਂ। ਠੀਕ ਹੈ, ਪ੍ਰਾਈਸ 1300। ਤੇ ਨੈਕਸਟ ਹੈਗਾ, ਇਹ ਪਿੰਕ ਕਲਰ ਹੈ ਜੀ, ਲਾਈਟ ਜਿਹਾ ਪਿੰਕ, ਬੇਬੀ ਪਿੰਕ ਨਹੀਂ ਹੈਗਾ, ਪਰ ਹੈ ਇਹ ਪਿੰਕ, ਫਿੱਕਾ ਜਿਹਾ ਪਿੰਕ ਹੈ। ਲਓ, ਇਹਦੇ ਤੇ ਫੁਲਕਾਰੀ ਵਰਕ ਹੋਇਆ ਹੋਇਆ, ਸਾਰੀ ਬੂਟੀ ਹੈ ਜਿਹੜੀ ਉਹ ਫੁਲਕਾਰੀ ਵਰਕ ਦੀ ਪਈ ਹੋਈ ਹੈ। ਠੀਕ ਹੈ, 3 2 3 2 ਇਸ ਤਰ੍ਹਾਂ ਕਰਕੇ ਬੂਟੀਆਂ ਪਈਆਂ ਹੋਈਆਂ ਨੇ ਇਹਦੇ ਤੇ, ਔਰ ਬਹੁਤ ਪਿਆਰਾ ਲੱਗਦਾ ਸੂਟ। ਤੇ ਨੈਕਸਟ ਹੈਗਾ ਇਹ ਵਾਲੀ ਬੂਟੀ ਹੈ ਜਿਹੜੀ ਉਹ ਆਊਗੀ ਇਹਦੇ ਬਾਜੂ ਤੇ। ਠੀਕ ਹੈ, ਔਰ ਪ੍ਰਾਈਸ ਰੇਂਜ 1300। ਨੈਕਸਟ ਸੂਟ ਹੈ ਜਿਹੜਾ, ਕਲਰ ਸੇਮ ਹੈ, ਸਟੱਫ ਸੇਮ ਹੈ ਔਰ ਵਰਕ ਦਾ ਫਰਕ ਹੈ। ਲਓ ਜੀ, ਇਹ ਹੈਗਾ ਇਹਦਾ ਘੇਰੇ ਦਾ ਵਰਕ। ਐਂਡ ਟੂ ਐਂਡ 24, 24 ਘੇਰਾ ਹੈ। ਜਾਂ ਉੱਪਰ ਨੂੰ ਉਠਾ ਕੇ ਦਿਖਾਉਣੀ ਪੈਣੀ, ਫੇਰ ਵਧੀਆ ਕਲੀਅਰ ਹੁੰਦਾ। ਆਹ ਲਓ। ਬਹੁਤ ਸੋਹਣਾ ਵਰਕ ਹੋਇਆ ਵਾ, ਬਹੁਤ ਸਫਾਈ ਨਾਲ ਹੋਇਆ ਵਾ। ਔਰ ਮੈਂ ਇਹਦਾ ਤੁਹਾਨੂੰ ਬਾਜੂ ਦਾ ਵਰਕ ਦਿਖਾ ਦਿੰਦੀ ਹਾਂ। ਇਹ ਵਾਲਾ ਵਰਕ ਹੋਇਆ ਵਾ ਇਹਦੇ ਬਾਜੂ ਤੇ। ਠੀਕ ਹੈ, ਪ੍ਰਾਈਸ 1300 ਰੁਪਏ। ਅਗਲਾ ਸੂਟ ਹੈ ਜਿਹੜਾ, ਸਟੱਫ ਇਹਦਾ ਵੀ ਸੇਮ ਰਹੂਗਾ ਨਾ, ਸਟੱਫ ਹੈ ਨਾ ਇਹਦਾ ਥੋੜਾ ਖਾਦੀ ਵਰਗਾ ਲੱਗਦਾ। ਐ ਨਾ ਸਮਝ ਲਓ ਜੀ ਮੈਂ ਖਾਦੀ ਕਿਹਾ, ਖਾਦੀ ਤਾਂ ਨਹੀਂ ਤੁਹਾਨੂੰ ਮਿਲ ਸਕਦੀ ਪਿਓਰ ਇੰਨੇ ਚ, ਹਨਾ, ਤੇ ਖਾਦੀ ਵਰਗਾ ਹੈਗਾ ਜ਼ਰੂਰ, ਉਹ ਲੁੱਕ ਉਹਦੇ ਵਰਗੀ ਦਿੰਦਾ ਇਹ, ਪਰ ਹੈ ਤਾਂ ਇਹ ਵਿਚਿੱਤਰਾ ਹੀ ਹੈ। ਇਹ ਲਓ, ਇਹ ਹੈਗਾ ਇਹਦਾ ਘੇਰੇ ਦਾ ਵਰਕ। ਘੇਰੇ ਤੇ ਦੋ ਇਦਾਂ ਫੁੱਲ ਪਏ ਹੋਏ ਨੇ ਔਰ ਜਰੀ ਦਾ ਕੰਮ ਹੋਇਆ ਔਰ ਥ੍ਰੈਡ ਦਾ ਕੰਮ ਹੋਇਆ। ਠੀਕ, ਘੇਰਾ ਨਾਪ ਦਿੰਨੇ ਆ।
ਰੰਗ ਕਿਹੜਾ, ਫਰੋਜੀ ਆਈ ਜਾਂਦਾ?
ਫਰੋਜ਼ੀ ਹੈ ਜੀ, ਫਰੋਜ਼ੀ।
ਇਹ 'ਚ ਹੋਰ ਸਰਦਈ।
21 ਘੇਰਾ ਹੈ।
ਅੱਛਾ।
ਘੇਰਾ ਹੈਗਾ 21 ਤੇ ਕਲਰ ਸੋਹਣਾ ਜਿਹਾ ਫਰੋਜ਼ੀ ਹੈ, ਲਾਈਟ ਫਰੋਜ਼ੀ ਵੀ ਨਹੀਂ ਹੈ, ਡਾਰਕ ਫਰੋਜ਼ੀ ਹੋਈ ਹੈ।
ਇਹ 'ਚ ਸਰਦਈ ਆਉਂਦਾ।
ਹਾਂ, ਸਰਦਈ ਹੈ ਫਿਰ।
ਸਰਦਈ ਨਹੀਂ, ਇਹ ਫਰੋਜੀ ਆ।
ਤੇ ਫਰੋਜ਼ੀ।
ਫਰੋਜੀ ਹੋਰ ਹੁੰਦਾ।
ਬੀਬੀ, ਫਰੋਜੀ ਤੇ ਸਰਦਈ ਤਾਂ ਸੇਮ ਹੁੰਦੇ ਨੇ।
ਸੇਮ ਨਹੀਂ ਹੁੰਦੇ।
ਸਰਦਈ ਨੂੰ ਫਰੋਜੀ ਕਹਿੰਦੇ ਨੇ।
ਅਸੀਂ ਇਹਨੂੰ ਫਰੋਜੀ ਆਂਹਦੀਆਂ ਸੀ, ਸ਼ਰਦਈ ਰੰਗ ਉਹ ਸੀ ਜਿਹੜਾ ਸੂਟ ਸੀ।
ਨਹੀਂ ਨਹੀਂ, ਆ ਲਓ, ਇਹ ਹੈਗਾ ਜੀ ਇਹਦਾ ਬਾਜੂ ਦਾ ਵਰਕ, ਆ ਲਓ।
ਠੀਕ।
ਠੀਕ ਹੈ, ਘੇਰੇ ਦਾ ਦੁਬਾਰਾ ਦਿਖਾ ਦਿਆਂ ਮੈਂ ਕਿਵੇਂ ਆਉਂਦਾ।
ਆ ਵੀ ਆਇਆ ਹੁੰਦਾ ਲੈ।
ਹਾਂ, ਇਹ ਨਹੀਂ ਹੈ ਨੀਲਾ ਜਿਹਾ ਆ ਰਿਹਾ ਨਾ, ਨੀਲਾ ਜਿਹਾ ਨਹੀਂ ਹੈਗਾ, ਫਰੋਜ਼ੀ ਹੈ ਸਹੀ।
ਹਾਂ ਹਾਂ।
ਆ ਲਓ, ਜਿਹਨੂੰ ਸਰਦਈ ਕਹਿੰਦੇ ਹੋ।
ਹੂੰ
ਠੀਕ ਹੈ ਜੀ, ਬਹੁਤ ਸੋਹਣਾ ਕੰਮ ਹੋਇਆ ਵੇ। ਪ੍ਰਾਈਸ ਰੇਂਜ 1300। ਅਗਲਾ ਸੂਟ ਹੈ ਜਿਹੜਾ, ਇਹ 1300 ਦੀ ਕੈਟੇਗਰੀ ਦਾ ਲਾਸਟ ਸੂਟ ਹੈ, ਬੇਬੀ ਪਿੰਕ ਕਲਰ। ਆ ਲਓ, ਬੇਬੀ ਪਿੰਕ ਕਲਰ ਹੈ ਇਹਦਾ। ਮੈਂ ਉੱਪਰ ਨੂੰ ਉਠਾ ਕੇ ਤੁਹਾਨੂੰ ਇਦਾਂ ਦਿਖਾ ਦਿੰਨੀ ਆ ਵਰਕ ਇਹਦਾ। ਬਹੁਤ ਸੋਹਣਾ ਬਰੀਕ ਵਰਕ ਹੋਇਆ ਵਾ, ਬੇਲਾਂ ਜਿਹੀਆਂ ਉੱਪਰ ਨੂੰ ਜਾ ਰਹੀਆਂ ਨੇ ਤੇ ਨੀਚੇ ਕੱਟ ਵਰਕ ਹੋਇਆ ਵਾ। ਘੇਰਾ ਨਾਪ ਦਿੰਨੇ ਆ, ਘੇਰਾ 22 ਹੈਗਾ ਜੀ। ਹਾਂ, ਪਰ ਤੁਸੀਂ ਇਹਨੂੰ 21.5 ਮੰਨੋ, 22 ਨਹੀਂ, 21.5 ਹੋਈ ਆ, ਕਿਉਂਕਿ ਇਹਦਾ ਵਰਕ ਹੈ ਨਾ ਜਿਹੜਾ ਉਹ ਇਸ ਤਰ੍ਹਾਂ ਹੋਇਆ ਵਾ, ਇਧਰੋਂ ਤਾਂ ਬਿਲਕੁਲ ਨਾਲ ਬਰਾਬਰ ਹੋਇਆ, ਇਧਰੋਂ ਥੋੜਾ ਜਿਹਾ ਛੱਡਿਆ ਹੋਇਆ। ਸੋ ਇਦਾਂ ਤਾਂ ਥੋੜੀ ਛੱਡੋਗੇ ਤੁਸੀਂ ਹਨਾ, ਵੀ ਇਧਰੋਂ ਜ਼ਿਆਦਾ ਛੱਡ ਦੋ ਤੇ ਇਧਰੋਂ ਘੱਟ।
ਹੂੰ
ਵੈਸੇ ਤਾਂ ਕੱਟ ਵਰਕ ਹੈ ਜਿਹੜਾ 22 ਤੱਕ ਹੋਇਆ, ਪਰ ਸੂਟ ਆ ਤੁਹਾਡਾ 21.5 ਤੱਕ ਬਣੂਗਾ, ਤੇ ਉਦੋਂ ਘੱਟ ਤਾਂ ਜਿੰਨਾ ਮਰਜ਼ੀ ਕਰ ਲਓ।
ਹੂੰ
ਤੇ ਇਹ ਹੈਗਾ ਜੀ ਬਾਜੂ ਦਾ ਵਰਕ, ਉਲਟਾ ਦਿਖਾ ਰਹੀ ਹਾਂ ਮੈਂ ਤੁਹਾਨੂੰ। ਠੀਕ, ਪ੍ਰਾਈਸ ਰੇਂਜ 1300 ਰੁਪਏ। ਲਓ ਜੀ, ਇਹ ਸੀ ਆਪਣੀ 1300 ਦੀ ਕੈਟੇਗਰੀ ਦੇ ਸਾਰੇ ਸੂਟ। ਕੋਈ ਵੀ ਸੂਟ ਤੁਹਾਨੂੰ ਦੁਬਾਰਾ ਚਾਹੀਦਾ, ਇਹਦੇ ਵਿੱਚ ਹੋ ਸਕਦਾ ਕਿ ਕਲਰ ਸਾਨੂੰ ਨਾ ਮਿਲੇ, ਸਟੱਫ ਮਿਲ ਜੇ ਤੇ ਕਲਰ ਨਾ ਮਿਲੇ ਸੇਮ, ਪਰ ਤੁਹਾਨੂੰ ਇਸੇ ਰੇਂਜ ਦੇ ਵਿੱਚ ਦੁਬਾਰਾ ਸੂਟ ਮਿਲ ਜੂਗਾ। ਠੀਕ ਹੈ ਜੀ, ਕੋਈ ਵੀ ਸੂਟ ਪਸੰਦ ਹੈ, ਕੋਈ ਡਿਜ਼ਾਈਨ ਪਸੰਦ ਹੈ, ਤੁਹਾਨੂੰ ਮਿਲ ਜੂਗਾ ਇਸੇ ਰੇਂਜ ਦੇ ਵਿੱਚ, ਪਰ ਸਟੱਫ ਸੇਮ ਲੱਗੂਗਾ। ਤੇ ਨੈਕਸਟ ਸੂਟ ਹੈ ਜਿਹੜਾ ਉਹ ਮੈਂ ਤੁਹਾਨੂੰ ਦਿਖਾਉਣੀ ਆ ਅੱਜ। ਇੱਕ ਸੂਟ ਹੋਰ ਆਪਣੇ ਕੋਲੇ ਰੈਡੀ ਕੀਤਾ ਹੋਇਆ, ਇਹ ਹੈਗਾ ਜੀ ਆਫਰੀਨ ਸਟੱਫ ਤੇ। ਇੰਨਾ ਜ਼ਿਆਦਾ ਸੋਹਣਾ ਸਟੱਫ ਹੈ ਇਹ ਆਫਰੀਨ, ਬਹੁਤ ਜ਼ਿਆਦਾ ਡਾਰਕ ਪਰਪਲ ਕਲਰ ਹੈ। ਆ ਲਓ, ਇਹ ਹੈਗਾ ਜੀ ਡਾਰਕ ਪਰਪਲ ਕਲਰ ਤੇ ਇਹਦਾ ਵਰਕ ਦੇਖੋ ਕਿੰਨਾ ਸੋਹਣਾ ਹੈ। ਸਟੱਫ ਵੀ ਦੇਖੋ ਪਹਿਲਾਂ ਤਾਂ ਤੇ ਫਿਰ ਵਰਕ ਦੇਖੋ। ਸਟੱਫ ਹੈ ਜਿਹੜਾ, ਆ ਦੇਖੋ ਉੱਪਰ ਨੂੰ ਉਠਾ ਕੇ ਦਿਖਾਉਣੀ ਹੈ। ਇਹ ਨਾ ਚੈੱਕ ਚੈੱਕ ਜਿਹਾ ਬਣਿਆ ਹੋਇਆ ਇਹਦੇ ਵਿੱਚ ਤੇ ਲਾਈਨਿੰਗ ਲੱਗੂਗੀ।
ਹੂੰ ਹਾਂ।
ਠੀਕ ਹੈ, ਤੇ ਫੰਕਸ਼ਨਲ ਸੂਟ ਬਣੂਗਾ ਇਹ ਤੁਹਾਡਾ, ਵੀ ਤੁਸੀਂ ਕਿਸੇ ਵੀ ਫੰਕਸ਼ਨ ਤੇ ਇਹਨੂੰ ਪਾ ਕੇ ਜਾਓਗੇ, ਬਹੁਤ ਜ਼ਿਆਦਾ ਸੋਹਣਾ। ਔਰ ਵਰਕ ਐਨ ਗੱਡਵਾ ਹੋਇਆ ਵੇ, ਤੇ ਜਿਹੜਾ ਨੈਟ ਬਣਿਆ ਹੋਇਆ ਇਹ ਸਿਰਫ ਵੈਸੇ ਹੀ ਨਹੀਂ ਬਣਿਆ, ਵਿੱਚੋਂ ਕੱਪੜਾ ਕੱਢਿਆ ਹੋਇਆ, ਨੀਚੋਂ ਤੁਹਾਨੂੰ ਮੇਰਾ ਹੱਥ ਦਿਖਦਾ ਹੋਊਗਾ।
ਹੂੰ ਹੂੰ
ਠੀਕ ਹੈ ਜੀ, ਬਹੁਤ ਜ਼ਿਆਦਾ ਮਜ਼ਬੂਤੀ ਦਾ ਵਰਕ ਹੋਇਆ ਪਿਆ। ਔਰ ਇਹ ਹੈਗਾ ਜੀ ਇਹਦਾ ਬਾਜੂ ਦਾ ਵਰਕ। ਠੀਕ ਹੈ, ਔਰ ਇਹਦੀ ਪ੍ਰਾਈਸ ਰੇਂਜ ਹੋਊਗੀ 2400 ਰੁਪਏ। 2400 ਦੇ ਵਿੱਚ ਇਹ ਸੋਹਣਾ ਜਿਹਾ ਸੂਟ ਤੁਹਾਡੇ ਘਰ ਪਹੁੰਚ ਜਾਣਾ। ਸ਼ਿਪਿੰਗ ਚਾਰजेस ਤੁਸੀਂ ਕੋਈ ਨਹੀਂ ਦੇਣੇ। ਠੀਕ ਹੈ ਜੀ, ਤੇ ਅਗਲਾ ਜਿਹੜਾ ਸੂਟ ਹੈ ਇਹ ਕਿਸੇ ਕਸਟਮਰ ਦਾ ਸੂਟ ਹੈ ਤੇ ਰੈਡੀ ਹੋ ਕੇ ਆਇਆ। ਮੈਂ ਤੁਹਾਨੂੰ ਸਿਰਫ ਡਿਜ਼ਾਈਨ ਦਿਖਾਉਣਾ ਸੀਗਾ।
ਲਓ, ਇਹ ਹੈਗਾ ਜੀ ਇਦਾਂ, ਇਹ ਕਾਫੀ ਚੱਲਿਆ ਹੋਇਆ ਹੈ। ਇਹ ਬਹੁਤ ਥਾਈਂ ਇਹਦੀ ਸੋਸ਼ਲ ਮੀਡੀਆ ਤੇ ਫੋਟੋ ਜਿਹੜੀ ਦੇਖਣ ਨੂੰ ਮਿਲਦੀ ਰਹਿੰਦੀ ਹੈ ਸਾਰਾ ਦਿਨ ਇਸ ਤਰ੍ਹਾਂ ਦੇ ਸੂਟ ਦੀ। ਆਹ ਲਓ, ਵਰਕ ਦੇਖੋ ਤੁਸੀਂ ਕਿੰਨਾ ਸੋਹਣਾ ਹੋਇਆ, ਬਹੁਤ ਜ਼ਿਆਦਾ ਸਫਾਈ ਨਾਲ ਤੇ ਬਹੁਤ ਜ਼ਿਆਦਾ ਸੋਹਣਾ ਵਰਕ ਹੋਇਆ ਵੈ।
ਹੂੰ
ਉੱਪਰ ਨੂੰ ਇਹ ਪੈਨਲ ਜਾ ਰਿਹਾ ਹੈ, ਠੀਕ ਹੈ ਜੀ। ਤੇ ਹੁਣ ਮੈਂ ਤੁਹਾਨੂੰ ਇਹਦੀ ਬਾਜੂ ਦੀ ਤੇ ਸਲਵਾਰ ਦਾ ਵਰਕ ਦਿਖਾ ਦਿੰਦੀ ਹਾਂ। ਲਓ ਜੀ, ਇਹ ਹੈਗਾ ਬਾਜੂ ਦਾ ਵਰਕ, ਜਿਸ ਤਰ੍ਹਾਂ ਦਾ ਪਿਕ ਆਪਣੇ ਕੋਲੇ ਆਈ ਸੀ ਉਦਾਂ ਦਾ ਸੇਮ ਵਰਕ ਕੀਤਾ ਹੋਇਆ। ਬਾਜੂ ਤੇ ਵਾਈਟ ਸੀਗਾ ਤਾਂ ਵਾਈਟ ਕੀਤਾ ਹੋਇਆ, ਤੁਸੀਂ ਕੋਈ ਵੀ ਕਲਰ ਪਵਾ ਸਕਦੇ ਹੋ। ਔਰ ਇਹ ਹੈਗਾ ਜੀ ਸਲਵਾਰ ਦਾ ਵਰਕ, ਮੈਂ ਤੁਹਾਨੂੰ ਪੁੱਠਾ ਦਿਖਾ ਰਹੀ ਹਾਂ।
ਹੂੰ ਠੀਕ ਹੈ।
ਬਹੁਤ ਸੋਹਣਾ ਸਫਾਈ ਨਾਲ ਹੋਇਆ ਹੋਇਆ ਵਰਕ ਹੈ। ਔਰ ਪ੍ਰਾਈਸ ਰੇਂਜ, ਇਹ ਕੱਪੜਾ ਸੀ ਜਿਹੜਾ ਕਸਟਮਰ ਦਾ ਸੀਗਾ ਤੇ ਆਪਾਂ ਸਿਰਫ ਵਰਕ ਦੇ ਪੈਸੇ ਲਏ ਨੇ। ਤੇ ਇਹ ਹੈਗਾ ਜੀ ਇਹਦਾ ਦੁਪੱਟਾ, ਔਰ ਦੁਪੱਟੇ ਤੇ ਵੀ ਸਾਰੇ ਤੇ ਡਾਟਸ ਪਏ ਹੋਏ ਨੇ। ਮੈਂ ਪੂਰਾ ਨਹੀਂ ਖੋਲਦੀ ਹੁਣ। ਆ ਜਿਹੜੇ ਡਾਟਸ ਤੁਹਾਨੂੰ ਦਿਖ ਰਹੇ ਨੇ ਨਾ, ਯੈਲੋ ਯੈਲੋ ਜਿਹੇ, ਠੀਕ ਹੈ, ਇਹ ਸਾਰੇ ਦੁਪੱਟੇ ਦੇ ਵਿੱਚ ਪਏ ਹੋਏ ਨੇ।
ਜਰੀ ਨਾਲ ਹੈ।
ਨਹੀਂ, ਜਰੀ ਨਾਲ ਨਹੀਂ, ਥ੍ਰੈਡ ਨਾਲ ਹੈ। ਜਰੀ ਤਾਂ ਇਹਦੇ ਚ ਯੂਜ਼ ਨਹੀਂ ਹੋਈ ਜੀ ਸਾਰੇ ਸੂਟ ਦੇ ਵਿੱਚ, ਥ੍ਰੈਡ ਹੈ ਯੂਜ਼ ਹੋਇਆ ਵਾ, ਜਰੀ ਆਪਾਂ ਇਹਦੇ ਚ ਬਿਲਕੁਲ ਯੂਜ਼ ਨਹੀਂ ਕਰੀ, ਠੀਕ ਹੈ।
ਕੀ ਹੈ? ਅੱਛਾ। ਹੂੰ ਅੱਛਾ।
ਜਿਸ ਤਰ੍ਹਾਂ ਦੀ ਪਿੱਕ ਆਪਣੇ ਕੋਲੇ ਆਈ ਸੀ ਉਸ ਤਰ੍ਹਾਂ ਦਾ ਸੂਟ ਬਣਿਆ ਹੋਇਆ।
ਹੂੰ।
ਤੇ ਇਹਦੀ ਵਰਕ ਪ੍ਰਾਈਸ ਸਿਰਫ ਮੈਂ ਤੁਹਾਨੂੰ ਦੱਸੂਗੀ, ਕੱਪੜਾ ਕਿਉਂਕਿ ਮੇਰਾ ਨਹੀਂ ਸੀਗਾ। ਵਰਕ ਪ੍ਰਾਈਸ ਇਹਦੀ 2500 ਸੀਗੀ ਦੁਪੱਟੇ ਸਮੇਤ, ਠੀਕ ਹੈ ਜੀ। ਤੇ ਬਾਕੀ ਹੈਗਾ ਜਿਹੜਾ ਸਟਾਫ ਕਸਟਮਰ ਨੇ ਦਿੱਤਾ। ਜੇ ਤੁਸੀਂ ਆਪਣਾ ਸਟਾਫ ਦਿੰਦੇ ਹੋ ਸੂਟ ਵਾਸਤੇ ਤਾਂ ਭੇਜਣ ਦੀ ਜਿਹੜੀ ਸ਼ਿਪਿੰਗ ਚਾਰजेस ਆ ਉਹ ਵੀ ਤੁਹਾਡੇ ਹੋਣਗੇ, ਤੇ ਜਦੋਂ ਅਸੀਂ ਇਧਰੋਂ ਭੇਜਾਂਗੇ ਤਾਂ ਵੀ ਸ਼ਿਪਿੰਗ ਚਾਰजेस ਜਿਹੜੇ ਉਹ ਤੁਹਾਡੇ ਹੋਣਗੇ, ਠੀਕ ਹੈ। ਪਰ ਜੇ ਸਟਾਫ ਸਾਡਾ ਹੋਊਗਾ ਫਿਰ ਸ਼ਿਪਿੰਗ ਚਾਰजेस ਵੀ ਸਾਡੇ ਹੋਣਗੇ। ਮੈਂ ਤੁਹਾਨੂੰ ਗੱਲ ਕਲੀਅਰ ਕਰਦਾ, ਠੀਕ ਹੈ ਜੀ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਬਹੁਤ ਪਸੰਦ ਆਊਗੀ। ਮੈਨੂੰ ਤਾਂ ਵੈਸੇ ਬਹੁਤ ਪਸੰਦ ਹੈ ਪਰਸਨਲੀ। ਮੈਨੂੰ ਕੋਈ ਵੀ ਸੂਟ ਇਸ ਤਰ੍ਹਾਂ ਨਹੀਂ ਲੱਗਿਆ ਹੈਗਾ ਕਿ ਇਹ ਸੂਟ ਜ਼ਿਆਦਾ ਸੋਹਣਾ ਨਹੀਂ ਹੈ। ਮੈਨੂੰ ਸਾਰੇ ਸੂਟ ਬਹੁਤ ਅੱਛੇ ਲੱਗੇ ਨੇ, ਸੋਹਣਾ ਵਰਕ ਹੋਇਆ ਹੋਇਆ ਤੇ ਪ੍ਰਾਈਸ ਰੇਂਜ ਬਿਲਕੁਲ ਹੀ ਜੈਨੂਅਨ ਹੈ, ਹਨਾ, ਜੈਨੂਅਨ ਤੋਂ ਵੀ ਥੱਲੇ ਲੱਗ ਰਹੀ ਹੈ ਮੈਨੂੰ ਤਾਂ ਇਹ। ਤੇ ਜੇ ਤੁਹਾਨੂੰ ਪਸੰਦ ਆਉਂਦੀ ਹੈ ਕਲੈਕਸ਼ਨ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਦੱਸਦੇ ਰਹੋ। ਤੇ ਫਿਰ ਮਿਲਦੇ ਹਾਂ ਸੋਹਣੀ ਜਿਹੀ ਕਲੈਕਸ਼ਨ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।